ਚਾਚਾ ਕੀ ਗੱਲ ਹੋ ਗਈ, ਬੜੇ ਉਦਾਸ ਬੈਠੇ ਜੇ?
ਕੁਛ ਨਹੀਂ ਯਾਰ ਸੈਰਸ, ਦੱਸ ਕੀ ਬਹਿਣਾ ਵਾ।
ਹਾਂ, ਕੀ ਗੱਲ ਗੱਲ ਹੋਈ ਕੋਈ ਘਰ ਫੇਰ?
ਉਹ ਸੈਰਸ, ਗੱਲ ਗੁੱਲ ਕਿਹੜੀ ਨਵੀਂ ਆ ਕੋਈ?
ਹੂੰ।
ਮੈਨੂੰ ਯਾਰ ਲੱਗਦਾ ਮੈਂ ਗਲਤੀ ਕਰ ਲਈ ਇੱਥੇ ਫੇਰ ਆਣ ਕੇ।
ਨਾ ਨਾ, ਇੱਦਾਂ ਕਿਹੜੀ ਗੱਲੋਂ ਕਹਿਣ ਡੇ, ਸਗੋਂ ਚੰਗਾ ਹੋਇਆ ਤੁਸੀਂ ਆ ਗਏ ਜੇ ਤੇ।
ਉਹ ਸੈਰਸ, ਤੈਨੂੰ ਨਹੀਂ ਨਾ ਪਤਾ ਗੱਲ ਦਾ।
ਕਿਉਂ,
ਅੱਜ ਨਾ ਚਾਹਿਆ ਮੈਨੂੰ ਆਪਣੇ ਵੀਰ ਦੇ ਗਾੜੀ ਬੋਲਣਾ ਪਿਆ।
ਕੋਈ ਫੇਰ ਲੜਾਈ ਹੋ ਗਈ ਆ?
ਉਹ ਯਾਰ ਲੜਾਈ ਕੀ ਆ, ਨਿੱਕੀਆਂ ਨਿੱਕੀਆਂ ਗੱਲਾਂ ਤੋਂ।
ਉਹ ਚਾਚਾ ਜੀ, ਤੁਹਾਨੂੰ ਮੈਂ ਪਹਿਲਾਂ ਗੱਲ ਦੱਸੀ ਸੀ ਵੀ ਮਾੜੀ ਮੋਟੀ ਗੱਲ ਕੋਈ ਨਾ ਕੋਈ ਚੱਲਦੀ ਰਿਹਾ ਕਰਨੀ। ਮੰਮੀ ਮੇਰੇ ਦਾ ਹੋ ਗਿਆ ਵਾ ਦਿਮਾਗ ਖਰਾਬ, ਜਿਹੜੀ ਸਿੱਧੀ ਗੱਲ ਵਾ। ਉਹ ਤਾਂ ਚੌਵੀ ਘੰਟੇ ਕਪੱਤ ਨੂੰ ਆਵਾਜ਼ਾਂ ਵੱਜਦੀਆਂ ਮੰਮੀ ਮੇਰੀ ਤੇ, ਸਿੱਧੀ ਜਿਹੜੀ ਗੱਲ ਵਾ, ਠੀਕ ਆ ਨਾ?
ਯਾਰ ਚਲੋ, ਪਰ ਹਰ ਵੇਲੇ ਸੈਰਸ ਨਿੱਕੀ ਨਿੱਕੀ ਗੱਲ ਤੋਂ ਕਰਨੀ ਗੱਲ ਚੰਗੀ ਨਹੀਂ ਆ।
ਉਹ ਨਿੱਕੀ ਨਿੱਕੀ ਗੱਲ ਤੋਂ ਕਪੱਤ ਲੱਭਣਾ ਸ਼ੁਰੂ ਚਾਲੂ ਕਰਤਾ ਮੰਮੀ ਨੇ ਤੇ।
ਅੱਜ ਮੂੰਹ ਨਾ ਬੋਲੇ ਆ, ਕੱਲ ਨੂੰ ਕੰਮ ਵੱਧ ਵੀ ਸਕਦਾ।
ਆਹੋ, ਹੱਥੀ ਪੈ ਜਾਊਗੇ ਕੱਲ੍ਹ ਨੂੰ ਤੇ ਇੱਕ ਅੱਧੇ ਚੀਜ਼ ਦਾ ਨੁਕਸਾਨ ਹੋ ਜਾਊਗਾ।
ਗੁੱਸਾ ਗੁੱਸਾ ਬੜਾ ਕੁਛ ਕਰਾ ਦਿੰਦਾ ਵਾ।
ਹੈਂ, ਗੁੱਸਾ ਬੜਾ ਕਰਾ ਦਿੰਦਾ ਵਾ।
ਤੇ ਮੈਂ ਸਾਈਡ ਤੇ ਰਹਿੰਦਾ ਚੰਗਾ ਨਹੀਂ?
ਉਹ ਨਹੀਂ ਚਾਚਾ ਜੀ, ਉੱਥੇ ਤੁਸੀਂ ਕਿੱਥੇ ਨਰਕ 'ਚ ਰਹਿਣ ਡੇ ਸੀਗੇ, ਹੈਂ? ਉਹਦੇ ਕਮਰੇ ਵੀ ਡੇਪਣ ਲੱਗੇ ਹੁਣ ਸਾਰੇ।
ਵੀਰ ਨੇ ਆਣ ਕੇ ਮੈਨੂੰ ਪੁੱਛਿਆ ਨਹੀਂ, ਪੈਂਦੇ ਆਣ ਕੇ ਤੇ ਸ਼ੁਰੂ ਹੋ ਗਏ ਬਸ।
ਉਹ ਹੁਣ ਮੈਂ ਕੀ ਦੱਸਾਂ ਵੀ ਡੈਡੀ ਵੀ ਚੁੱਕਣਾ ਜਾ ਗਿਆ ਮੰਮੀ ਦੀ, ਮੈਂ ਕੀ ਕਰਾਂ ਹੁਣ? ਮੈਂ ਤਾਂ ਬਥੇਰਾ ਸਮਝਾਉਂਦਾ ਨਾ ਵੀ ਤੁਸੀਂ ਭਰਾ ਜੀ ਦੋਵੇਂ, ਤੁਸੀਂ ਇਕੱਠੇ ਰਹਿਣਾ ਵਾ, ਇਹ ਜੋ ਮਰਜ਼ੀ ਕਰਦੇ ਰਹਿਣ, ਲੜਦੀਆਂ ਰਹਿਣ, ਜਿੱਦਾਂ ਮਰਜ਼ੀ ਰਹੀਏ, ਸਾਡੇ 'ਚ ਪਿਆਰ ਉਹਨਾਂ ਰਹਿਣਾ ਚਾਹੀਦਾ ਵਾ। ਪਰ ਇਹ ਗੱਲ ਸਮਝਦੇ ਨਹੀਂ। ਹੁਣ ਮੈਂ ਦੱਸ ਕੀ ਕਰਾਂ ਹੁਣ? ਤੁਸੀਂ ਮਾੜਾ ਮਾੜਾ ਨੱਪ ਘੁੱਟ ਕੇ ਆਪਣਾ ਟਾਈਮ ਕੱਢ ਲਓ ਥੋੜ੍ਹਾ, ਅੱਗੇ ਥਾਵਾਂ ਚੰਗਾ ਹੁੰਦਾ ਨਾ, ਇੱਥੇ ਨਵੀਂ ਕੋਠੀ ਸ਼ੁਰੂ ਕਰ ਦਿੰਦੇ ਨਾਲ ਫਿਰ।
ਸਰ ਕੋਈ ਨਾ, ਮੈਂ ਮੈਂ ਕੰਮ ਕੀਤਾ ਵਾ ਸ਼ੁਰੂ ਆਪਣਾ ਨਵਾਂ, ਹੋ ਸਕਦਾ ਵਾ ਚਲੋ ਮਹਾਰਾਜ ਚੰਗੇ ਦਿਨ ਲਿਆ ਦੇ ਹਨਾ।
ਅੱਛਾ। ਨਹੀਂ ਨਹੀਂ, ਮਾ ਤਰੱਕੀਆਂ ਹੋਣੀਆਂ ਵਾ ਗਾਂਹ ਨੂੰ, ਹੋਰ ਕੀ ਹੋਣਾ।
ਸਦਾ ਦਿਨ ਮੈਂ ਇਹੋ ਤੇ ਨਹੀਂ ਰਹਿੰਦੇ ਹੁੰਦੇ।
ਨਹੀਂ, ਉਹ ਤਾਂ ਗੱਲ ਹੈਗੀ ਆ। ਤੇ ਕੋਈ ਗੱਲ ਨਹੀਂ, ਫਿਰ ਤੁਸੀਂ ਹੌਲੀ ਹੌਲੀ ਆਪਣਾ ਸ਼ੁਰੂ ਕਰ ਦਿੰਦੇ, ਨਾਲ ਨਾਲ ਇੱਥੇ ਤੁਹਾਡਾ ਵੀ ਨੀਹਾਂ ਭਰ ਦਿੰਦੇ ਆ ਤੇ ਆਪੇ ਬਣਦਾ ਰਹੂਗਾ।
ਕੋਈ ਨਾ, ਕੋਈ ਗੱਲ ਨਹੀਂ, ਤੂੰ ਆਪਣੀ ਪੜ੍ਹਾਈ ਧਿਆਨ ਦਿਆ ਕਰ ਚੰਗਾ, ਤੂੰ ਨਾ ਕੁਛ ਸੋਚੀ।
ਹੈਂ, ਮੈਂ ਤੇ ਪੜ੍ਹਾਈ 'ਚ ਧਿਆਨ ਦਿੰਦਾ, ਮੈਂ ਲੰਘਣ ਡਿਆ ਸੀਗਾ ਤੇ ਮੈਂ ਕਿਹਾ ਤੁਸੀਂ ਸਿਰ ਸੁੱਟ ਕੇ ਬੈਠੇ, ਗੱਲ ਹੋਈ ਲੱਗਦਾ, ਤੇ ਮੈਂ ਆ ਗਿਆ ਉਸੇ ਵੇਲੇ।
ਯਾਰ ਸਿਰ ਨਾ ਸੁੱਟਾਂ ਤੇ ਕੀ ਕਰਾਂ, ਚਾਰ ਜੀ ਆਪਾਂ ਘਰੇ ਹੈਂ, ਉਹ ਵੀ ਮੂੰਹ ਵੱਟ ਵੱਟ ਬਹਿੰਦੇ ਇੱਕ ਦੂਜੇ ਤੋਂ, ਕੋਈ ਫਾਇਦਾ ਇਹ ਗੱਲ ਦਾ?
ਉਹੀ ਤੇ ਗੱਲ ਵਾ। ਹੂੰ। ਉਹੀ ਮੈਂ ਸੋਚਣ ਡਿਆ, ਮੈਂ ਕਿਹਾ ਜੇ ਦੋ ਘਰ ਬਣ ਜਾਣਗੇ ਤੇ ਕਿੱਡੀ ਕੁ ਚੰਗੀ ਗੱਲ ਵਾ ਕਿਤੇ। ਹੈਂ, ਦੋ ਕੱਲ੍ਹ ਨੂੰ ਮੈਂ ਬਾਹਰ ਚਲ ਗਿਆ, ਦੋ ਜਣੇ ਇਹ ਰਹਿਣੇ ਆ ਤੇ ਪੰਥ ਵੀ ਚਲ ਗਿਆ ਤੇ ਦੋ ਜਣੇ ਤੁਸੀਂ ਰਹਿ ਜਾਣੇ ਆ। ਹੈਂ, ਸਗੋਂ ਇਕੱਠੇ ਰਹੋਗੇ ਤੇ ਲਾਗੇ ਬੰਦੇ ਨੂੰ ਆਸਰਾ ਹੁੰਦਾ ਵਾ।
ਬਸ ਇਕੱਠੇ ਕੁੱਠੇ ਨਹੀਂ ਰਹਿਣ ਦੇਣਾ, ਬੜਾ ਔਖਾ ਵਾ ਕੰਮ ਯਾਰ।
ਇਕੱਠੇ ਰਹਿਣ ਵਾਲਾ ਕੰਮ ਬੜਾ ਮੁਸ਼ਕਲ ਹੋ ਗਿਆ ਵਾ। ਚਲੋ ਕੋਈ ਗੱਲ ਨਹੀਂ, ਥੋੜ੍ਹਾ ਬਹੁਤਾ ਟਾਈਮ ਕੱਢੋ ਆਪਣਾ ਹੁਣ ਤੇ ਬਾਕੀ ਕੋਈ ਗੱਲ ਨਹੀਂ। ਜੇ ਡੈਡੀ ਕੋ ਕਹਿ ਦਿੰਦਾ ਨਾ, ਅੱਗੇ ਨਾ ਬੋਲਿਆ ਕਰੋ ਤੁਸੀਂ, ਕੋਈ ਗੱਲ ਨਹੀਂ।
ਚੱਲ ਕੋਈ ਨਾ।
ਹੈਂ,
ਉਹ ਸੈਰ ਯਾਰ ਮੈਂ ਕਦੀ ਬੋਲਿਆ ਹੀ ਨਹੀਂ ਅਜੇ ਤੱਕ, ਤੈਨੂੰ ਪਤਾ ਹੀ ਆ।
ਆਹੋ, ਤੁਸੀਂ ਨੱਪ ਘੁੱਟ ਕੇ ਟਾਈਮ ਮਾੜਾ ਮੋਟਾ ਕੱਢ ਲਓ ਹੁਣ, ਕੋਈ ਗੱਲ ਨਹੀਂ, ਮੈਂ ਸਮਝਾਊਂਗਾ ਡੈਡੀ ਨੂੰ ਫੇਰ।
ਪਰ ਉਹਨਾਂ ਨੇ ਮੈਨੂੰ ਗੁੱਸਾ ਇਸ ਗੱਲ ਦਾ ਆਇਆ ਵੀ ਮੈਨੂੰ ਇੱਕ ਵਾਰੀ ਆਣ ਕੇ ਨਹੀਂ ਪੁੱਛਿਆ, ਪੈਂਦੇ ਮੇਰੇ ਗੱਲ ਪੈ ਗਏ ਆ।
ਉਹ ਫਿਰ ਜਿੱਦਾਂ ਦੀ ਚੁੱਕਣਾ ਮਿਲੀ ਹੋਏ, ਫਿਰ ਉਹ ਬੰਦੇ ਨੂੰ ਉਹ ਕੁ ਕਰਨਾ ਹੁੰਦਾ ਆ ਕੇ, ਠੀਕ ਆ ਨਾ? ਤੇ ਕੋਈ ਗੱਲ ਨਹੀਂ, ਹੱਲ ਹੋ ਜਾਂਦਾ ਸਾਰੀ ਗੱਲਾਂ ਦਾ। ਮੈਂ ਜਾ ਕੇ ਕਰਦਾ ਗੱਲ ਡੈਡੀ ਨਾਲ।
ਉਹ ਨਹੀਂ ਨਹੀਂ, ਤੂੰ ਨਾ ਕਰੀਂ, ਉਹ ਫੇਰ ਐਵੇਂ ਸੋਚਣਗੇ ਵੀ ਚੁੱਕਦਾ ਵਾ ਸਾਡੇ ਵੱਲੋਂ।
ਉਹ ਨਹੀਂ, ਚੁੱਕਣ ਵਾਲੀ ਕਿਹੜੀ ਗੱਲ ਆ, ਮੈਂ ਆਪਣੇ ਤੌਰ ਤੇ ਕਰ ਲੂੰਗਾ।
ਨਹੀਂ ਮੇਰੀ ਗੱਲ ਸੁਣ, ਮੇਰੀ ਸੁਣ ਗੱਲ, ਤੂੰ ਨਹੀਂ ਉਹ ਗੱਲ ਕਰਨੀ ਕੋਈ, ਠੀਕ ਆ?
ਚਲੋ ਠੀਕ ਹੈ, ਮੈਂ ਨਹੀਂ ਗੱਲ ਕਰਦਾ ਕੋਈ ਵੀ।
ਆਹੋ, ਤੂੰ ਆਪਣੇ ਤੱਕ ਹੀ ਰੱਖੀ, ਤੈਨੂੰ ਨਹੀਂ ਪਤਾ ਗੱਲ ਕਿਤੇ ਕਿਤੇ ਪਹੁੰਚ ਜਾਣੀ ਆ ਫੇਰ।
ਆਹ ਆਹ ਤੇ ਬਾਕੀ ਦੀ ਚਾਚੀ ਨੂੰ ਵੀ ਕਿਹੋ ਵੀ ਚਲੋ ਕੋਈ ਗੱਲ ਨਹੀਂ, ਮਾੜਾ ਮੋਟਾ ਟਾਈਮ ਔਖਾ ਸੌਖਾ ਕੱਢੋ, ਜਦੋਂ ਬਣ ਗਈ ਘਰ ਆਪਣਾ ਫਿਰ ਤੇ ਰਹੀ ਜਾਣਾ ਸਾਰੇ ਸਾਈਡ ਤੇ ਹੀ।
ਨਹੀਂ ਕੋਈ ਨਾ, ਉਹ ਤੇ ਚਲੋ ਮੈਨੂੰ ਸਮਝਾਇਆ ਹੀ ਆ।
ਆਹੋ ਆਹੋ ਤੇ ਹੋਰ ਰੋਟੀ ਪਾਣੀ ਖਾ ਲਿਆ ਵਾ?
ਹਾਂ ਹਾਂ, ਫੁਲਕਾ ਛਕਿਆ। ਚੱਲ ਜਾ ਤੂੰ ਵੀ ਖਾ ਪੀ ਤੇ।
ਠੀਕ ਠੀਕ। ਆਹੋ ਤੇ ਮੈਂ ਮੋਟਰ ਤੇ ਫੇਰਾ ਮਾਰ ਆਉਣਾ, ਬੰਮੀ ਚੱਲਣ ਡਈ ਸੀ।
ਆਹ ਹਾਂ ਕੋਈ ਨਾ, ਜਾਨਾ ਜਾਨਾ ਸ਼ਾਮ ਨੂੰ ਜਾਨਾ।
ਆਹੋ ਮਾਰਿਓ ਫੇਰਾ ਹੈਂ।
ਹਾਂ
ਆਹੋ ਤੇ ਮੈਂ ਆਪਣਾ ਪੜ੍ਹਾਈ ਲਿਖਾਈ ਦਾ ਵੇਖ ਲਾਂ ਮਾੜਾ ਕੰਮ।
ਕੋਈ ਨਾ, ਕਰ ਲਾ ਤੂੰ।
ਆਹੋ ਟੈਨਸ਼ਨ ਨਾ ਲਿਓ ਹੈਂ ਕਿਸੇ ਗੱਲ ਦੀ ਵੀ।
ਨਹੀਂ ਨਹੀਂ ਨਹੀਂ, ਕੋਈ ਚੱਕਰ ਨਹੀਂ ਆ।
ਆਹ
ਅੱਜ ਮੇਰਾ ਮਨ ਬੜਾ ਹੀ ਖੁਸ਼ ਵਾ। ਅੱਜ ਪਹਿਲੀ ਵਾਰੀ ਗੁਰਜਿੰਦਰ ਨੇ ਕਦੇ ਮੇਰੇ ਵੱਲ ਦੀ ਗੱਲ ਕੀਤੀ ਆ, ਤਾਂ ਹੀ ਤੇ ਮੈਂ ਕਿਹਾ ਚੱਲ ਅੱਜ ਮਨ ਖੁਸ਼ ਹੈ ਤੇ ਅੱਜ ਪਕੌੜੇ ਬਣਾ ਲੈਣੇ ਬ੍ਰੈਡ ਵਾਲੇ। ਦੋ ਪੈਕਟ ਮੰਗਵਾਏ ਆ, ਰੱਜ ਰੱਜ ਖਾਣੇ ਆ ਬਹਿ ਕੇ। ਸਾਇਰਸ ਵੀ ਆ ਜਾਏ ਨਾ, ਚੰਗੀ ਗੱਲ ਵਾ। ਆ ਗਿਆ ਪੁੱਤ? ਆ ਵੇਖ, ਮੈਂ ਬ੍ਰੈਡ ਦੇ ਪੈਕਟ ਮੰਗਾਏ ਆ ਦੋ। ਤੇ ਚੱਲ ਮੇਰਾ ਪੁੱਤ ਬਹਿ ਅੰਦਰ ਤੂੰ, ਤੇ ਮੈਂ ਤੇਰੇ ਲਈ ਹੁਣੇ ਪਕੌੜੇ ਬਣਾ ਕੇ ਲਿਆਉਣੀ ਆ, ਨਾਲੇ ਵਧੀਆ ਜੀ ਚਾਹ।
ਨਹੀਂ, ਦੂਜਿਆਂ ਦੇ ਮਨ ਸਾੜ ਕੇ ਤੁਸੀਂ ਪਕੌੜੇ ਕੱਢਣ ਲੱਗੇ ਜੇ ਇੱਥੇ ਅੰਦਰ, ਹੈਂ?
ਵੇ ਕਿਹੜੇ ਦੂਜੇ ਦੇ ਮਨ ਸਾੜ ਕੇ ਵੇ?
ਕਿੱਡੀ ਕੀ ਚੰਗੀ ਗੱਲ ਵਾ ਤੁਹਾਡੇ ਵਾਸਤੇ,
ਹੈ ਕੀ ਗੱਲ ਦਾ ਮਤਲਬ ਤੇਰਾ?
ਹੈਂ? ਨਹੀਂ, ਪਾਪਾ ਦੇ ਕੰਨ ਭਰ ਕੇ ਤੇ ਚਾਚੇ ਦੁਆਲੇ ਕਰਾਤਾ, ਕਿੱਡੀ ਚੰਗੀ ਗੱਲ ਕੀਤੀ ਆ।
ਸ਼ਾਬਾਸ਼ ਤੇਰੇ, ਵੈਰੀ ਗੁੱਡ। ਭਰਤੇ ਕੰਨ ਤੇਰੇ ਆਉਂਦੇ ਉਹਨਾਂ ਨੇ ਹੈ।
ਵੈਰੀ ਗੁੱਡ, ਇੱਥੇ ਕੰਨ ਭਰਤੇ ਆ।
ਵੇ ਜੀ ਲੈਂਦੋ, ਵੇ ਸ਼ਰੀਕੋ ਜੀ ਲੈਂਦੋ।
ਰੌਲੀ ਨਾ ਪਾਓ, ਬੈਠਾ ਸੀ ਬਾਹਰ ਐਵੇਂ।
ਬੈਠਾ ਸੀ ਨਾ ਬਾਹਰ ਹਨਾ, ਇਹੋ ਕੰਮ ਹੋਇਆ ਵਾ, ਤੇਰੇ ਆਉਂਦੇ ਦੇ ਕੰਨ ਭਰੇ ਆ।
ਉਹ ਮੈਨੂੰ ਨੀ ਕਿਸੇ ਨੇ ਕੋ ਕਿਹਾ, ਮੈਨੂੰ ਨੀ ਪਤਾ ਲੱਗਦਾ।
ਨਹੀਂ ਸ਼ਦੈਣ ਤੇ ਮੈਂ ਵਾਂ, ਨਹੀਂ ਸ਼ਦੈਣ ਤੇ ਮੈਂ ਵਾਂ ਹੈ। ਮੈਨੂੰ ਪਤਾ ਸੀ ਕਿ ਤੂੰ ਆਉਣ ਵਾਲਾ ਵਾ ਤੇ ਮੈਂ ਵੀ ਬਾਹਰ ਚਲ ਜਾਂਦੀ। ਮੈਨੂੰ ਪਤਾ ਸੀ ਵੀ ਨੀਵੀਂ ਪਾ ਕੇ ਬੈਠਾ ਮੰਜੇ ਤੇ ਉੱਥੇ।
ਜੇ ਉਹ ਆ ਗਏ ਚਾਰ ਦਿਨ ਤਾਂ ਉਹਨਾਂ ਨੂੰ ਕੱਢ ਲੈਣ ਟਾਈਮ ਹੁਣ, ਠੀਕ ਆ ਨਾ?
ਵੇ ਆ ਗਏ ਤੇ ਉਹ ਮੈਨੂੰ ਜੀਣ ਦੇਣ ਹੈ।
ਆ ਤੁਹਾਨੂੰ ਕੀ ਕਿਹਾ ਉਹਨਾਂ ਨੇ?
ਵੇ ਆ ਗਿਆ ਤੇ ਨਹੀਂ, ਉਹਨਾਂ ਮੇਰੀ ਜਾਨ ਲੈਣੀ ਕੀਤੀ ਆ, ਮੈਨੂੰ ਮਾਰ ਕੇ ਛੱਡਣਾ ਇਹਨਾਂ ਨੇ।
ਜਾਣ ਲੈਣ ਕੀਤੀ ਆ। ਤੁਹਾਨੂੰ ਕੋਈ ਗੱਲ ਨਹੀਂ ਬਾਤ ਨਹੀਂ ਤੇ ਐਵੇਂ ਤੁਸੀਂ ਕਰੀ ਜਾਂਦੇ ਜੇ।
ਨਹੀਂ ਤੂੰ ਚੁੱਪ ਕਰ ਜਾ, ਤੈਨੂੰ ਮੈਂ ਦੱਸਿਆ ਹੀ ਉਹ ਹੈ।
ਪਕੌੜੇ ਕੱਢਣ ਲੱਗੀ ਇੱਥੇ ਮੈਂ, ਬੜਾ ਮੇਰਾ ਮਨ ਖੁਸ਼ ਵਾ।
ਨਿੱਕਾ ਤੇ ਨਿੱਕਾ ਹੋ ਕੇ ਬਹਿ ਰਿਹਾ ਕਰ, ਫਿਟੇ ਮੂੰਹ ਕਰ ਤੁਹਾਡਾ।
ਦੂਜਿਆਂ ਦੇ ਮਨ ਸਾੜ ਕੇ ਤੇ ਮਨ ਖੁਸ਼ ਵਾ ਮੇਰਾ ਇੱਥੇ।
ਬੰਦ ਨਾ ਹੋਵੇ ਤੇ ਹੈ। ਦੱਸ ਮੈਂ ਕਿਹੜਾ ਚਾਅ ਰੱਖਿਆ ਤੈਨੂੰ ਪਕੌੜੇ ਕੱਢ ਕੇ ਖਵਾਉਣੇ ਆ।
ਮੈਂ ਨਹੀਂ ਖਾਣੇ ਖੁਣੇ ਪਕੌੜੇ ਪਕੌੜੇ ਕੋਈ ਵੀ।
ਤੇ ਜਾ ਦਫਾ ਹੋ, ਨਹੀਂ ਖਾਣੇ ਤੇ ਜਾ।
ਆ ਤੇ ਅੱਗੇ ਤੋਂ ਪਿਓ ਦੇ ਕੰਨ ਨਹੀਂ ਭਰਨੇ, ਠੀਕ ਆ ਨਾ?
ਜਿਹੜੀ ਗੱਲ ਹੋਊਗੀ ਨਾ ਮੈਂ ਕਰੂੰਗੀ ਤੇਰੇ ਪਿਓ ਨਾਲ, ਠੀਕ ਵਾ ਨਾ?
ਕਰੂੰਗੀ ਪਿਓ ਨਾਲ।
ਤੂੰ ਜਾ ਚਾਚੇ ਵੱਲ ਜਾ।
ਉਹਨਾਂ 'ਚ ਪਾੜ ਪਾ ਦੋ ਹੁਣ ਤੁਸੀਂ, ਹੋਰ ਤੇ ਕੋਈ ਲੱਭਣ ਨਹੀਂ ਡਿਆ।
ਵੇ ਮੈਂ ਪਾੜ ਪਾਉਣ ਨੂੰ ਰੱਖੀ ਆ ਹੈ, ਤੁਹਾਨੂੰ ਉਹਦੇ ਕਰਤੂਤਾਂ ਦੇਖਦੀਆਂ ਹੈ।
ਹੋਰ ਕੀ ਆ, ਇੰਨਾ ਪਿਆਰ ਵਾ। ਕਰਤੂਤਾਂ ਨੀ ਦੇਖਦੇ, ਕਰਤੂਤਾਂ ਮੈਨੂੰ ਸਾਰਿਆਂ ਦੇਖਦੀਆਂ ਵਾ।
ਫਿਟੇ ਮੂੰਹ ਕਰ, ਦੱਸ ਕਿਹੋ ਜਿਹੀਆਂ ਗੱਲਾਂ ਕਰਦਾ ਵਾ ਹੈ।
ਐਵੇਂ ਉਹੀ ਗੱਲ।
ਅੰਤਰਾ ਤੈਨੂੰ ਢਿੱਡੋਂ ਮੈਂ ਜੰਮਿਆ ਵਾ, ਤੈਨੂੰ ਉਹਨੇ ਤੇ ਨਹੀਂ ਜੰਮਿਆ। ਵੇਖ ਗੱਲਾਂ ਕਰਦਾ, ਉਹ ਚੱਪਾ ਕੇ ਜੰਮਿਆ, ਮੈਨੂੰ ਅੱਖਾਂ ਵਿਖਾਲ ਕੇ ਗਾਂਹ ਗਿਆ ਵਾ। ਵੇ ਅੰਤਰਿਓ ਕਿਤੇ ਵੇਖ ਲਓ, ਜੀਣ ਦੋ ਮੈਨੂੰ, ਮਾਰ ਕੇ ਛੱਡਣਾ ਤੁਸੀਂ ਕਿਤੇ। ਇੰਨਾ ਗੰਦਾ ਵਾ ਤੂੰ, ਸਾਰੇ ਇਹਦੇ ਬੜਾ ਚੰਗਾ ਸਨੀ, ਬੜਾ ਹੀ ਚੰਗਾ ਸਨੀ ਆ। ਆ ਆਉਂਦੇ ਨੇ ਮੇਰੇ ਪੁੱਤ ਦੇ ਕੰਨ ਭਰਤੇ ਆ। ਮੈਂ ਤਾਂ ਕਿਤੇ ਇੰਨੀ ਖੁਸ਼ ਸੀਗੀ, ਮੈਂ ਕਿਹਾ ਚੱਲ ਬਹਿ ਕੇ ਚਾਰ ਘੜੀਆਂ ਤੇ ਕਿਤੇ ਆਪਣੇ ਪੁੱਤ ਨਾਲ ਗੱਲਾਂ ਬਾਤਾਂ ਕਰੂੰਗੀ, ਨਾਲੇ ਤੇਰੇ ਪਕੌੜੇ ਸ਼ਕੌੜੇ ਖਾਣੇ ਆ। ਅੰਤਰੇ ਦਾ ਸਾਰਾ ਹੀ ਰਿੱਧਾ ਤਰਾਇਆ ਮੇਰਾ ਰਹਿਣ ਤਾਂ ਇੱਥੇ ਹੀ। ਇਹਨਾਂ ਨੂੰ ਕਿਤੇ ਠੰਡ ਨਹੀਂ ਪੈਣੀ ਕਿਤੇ ਜਿੰਨਾ ਚਿਰ ਮੈਨੂੰ ਕੋਈ ਹੋਇਆ ਨਾ। ਇਹ ਮੇਰੇ ਹੱਥ ਧੋ ਕੇ ਪਿੱਛੇ ਹੀ ਪੈ ਗਿਆ ਵਾ। ਹੁਣ ਮੈਂ ਕਰਾਂ ਤੇ ਕਰਾਂ ਕੀ? ਫੇਰ ਜਾ ਕੇ ਮੈਂ ਗੁਰਜਿੰਦਰ ਨੂੰ ਹੀ ਦੱਸਣਾ ਵਾ ਹੈ, ਤੇ ਫੇਰ ਕਹਿਣਾ ਤੇ ਕੰਨ ਭਰਦੀ ਆ। ਦੱਸ ਹੁਣ ਮੈਂ ਕੀ ਕਰਾਂ? ਪਰ ਮੈਂ ਤਾਂ ਦੱਸਣਾ ਹੀ ਆ, ਮੈਂ ਆਪਣੇ ਅੰਦਰ ਕਰ ਰੱਖ ਰੱਖ ਗੱਲਾਂ ਮਰ ਜਾ। ਅੱਗੇ ਤੇ ਮੈਂ ਰੱਖ ਰੱਖ ਮਰ ਗਈ ਆ, ਸੜ ਗਈ ਆ ਮੈਂ, ਪਰ ਇਹਨਾਂ ਨੇ ਨੀ ਜੀਣ ਦੇਣਾ ਮੈਨੂੰ ਏਦਾਂ। ਇਹ ਤੇ ਮੇਰੇ ਉੱਤੇ ਚੜ ਕੇ ਰਹਿੰਦੇ, ਮੈਂ ਨੀ ਇਹ ਕੰਮ ਹੋਣ ਦੇਣਾ, ਘਰ ਮੇਰਾ ਵਾ। ਤੇ ਮੈਨੂੰ ਕਿਤੇ ਜੇ ਵੇਖਿਆ ਨੀ, ਗੱਲ ਸੁਣ ਲੈ ਮੇਰੀ, ਤੁਰੀ ਆਉਣੀ ਪਾਸੇ ਮਾਰਦੀ ਆ ਆ ਤੂੰ ਵੀ ਸਮਝ ਲੈ ਤੇ ਆਪਣੇ ਬੰਦੇ ਨੂੰ ਸਮਝਾ ਲਾ ਹੈ। ਕਦੀ ਮੇਰੇ।
ਬੰਦੇ ਦੇ ਕੰਨ ਭਰਦੇ ਆ, ਕਦੇ ਤੁਸੀਂ ਮੇਰੇ ਮੁੰਡੇ ਦੇ ਕੰਨ ਭਰਦੇ ਜੇ। ਜੇ ਅਸੀਂ ਕਿਤੇ ਚਾਰ ਦਿਨ ਸੌਖਿਆ ਕੱਟਣ ਦੇ ਨਾ, ਸਾਨੂੰ ਕੱਟਣ ਦੋ। ਤੇ ਜੇ ਇੱਥੇ ਰਹਿਣਾ ਵਾ ਨਾ ਤੇ ਬੰਦਿਆਂ ਵਾਂਗੂ ਰਹੋ, ਮੁੜ ਕੇ ਆਪਣਾ ਘਰ ਬਣਾਓ ਤੇ ਨਿਕਲੋ ਇੱਥੋਂ।
ਰਹਿਣਾ ਕੀ ਹੁੰਦਾ, ਇੱਥੇ ਹੀ ਰਹਿਣਾ, ਹੋਰ ਅਸੀਂ ਕਿੱਥੇ ਜਾਣਾ ਵਾ?
ਨਹੀਂ ਕਿਉਂ ਰਹਿਣਾ ਇੱਥੇ? ਮੈਂ ਘਰ ਦਾ ਮੁੱਲ ਪਵਾਉਣਾ ਵਾ, ਠੀਕ ਵਾ ਨਾ? ਅੱਗੇ ਤੇ ਬਣਾਇਆ ਸਾਰਾ ਮੈਂ ਆਪਣੇ ਹੱਥੀਂ ਆ, ਮੇਰੇ ਘਰ ਵਾਲੇ ਤਨਖਾਹਾਂ ਲੱਗੀਆਂ ਵਾ, ਤਾਂ ਪਰ ਫਿਰ ਵੀ ਤੁਹਾਡਾ ਵਿੱਚੋਂ ਕਰਨਾ ਪੈਣਾ ਸਭ ਕੁਛ।
ਤੁਸੀਂ ਇਹ ਨਾ ਸੋਚਿਓ ਵੀ ਅੱਗੇ ਚੱਲ ਗਏ ਤੇ ਹੁਣ ਫੇਰ ਚੱਲ ਜਾਣਗੇ, ਹੁਣ ਨਹੀਂ ਕਿਤੇ ਜਾਣਾ ਹੈਗਾ।
ਨਹੀਂ ਨਾ ਜਾਓ, ਮੈਂ ਤੁਹਾਨੂੰ ਕਹਿੰਦੀ ਆ ਜਾਓ, ਆਪਣਾ ਘਰ ਬਣਾਓ, ਕੁੱਲਾ ਬਣਾਓ, ਉੱਥੇ ਵੜੋ ਜਾ ਕੇ।
ਬਣਿਆ ਹੀ ਆ, ਆ ਵੀ ਸਾਡਾ ਹੀ ਆ।
ਇਹ ਨਹੀਂ ਬਣਿਆ, ਇਹ ਨਹੀਂ ਬਣਿਆ, ਇਹ ਮੈਂ ਬਣਾਇਆ ਮੈਂ।
ਤੁਸੀਂ ਬਣਾਇਆ ਸਾਰਾ ਕੁਛ ਹੈ ਨਾ?
ਨਹੀਂ ਤੈਨੂੰ ਕੀ ਪਤਾ ਵਾ ਹੈ? ਤੂੰ ਇੱਥੇ ਹੁੰਦੀ ਤੇ ਤੈਨੂੰ ਪਤਾ ਹੁੰਦਾ ਵੀ ਕਿੰਨੇ ਬਣਾਇਆ ਕਿੰਨੇ ਨਹੀਂ ਬਣਾਇਆ। ਤੈਨੂੰ ਕੀ ਪਤਾ ਵਾ? ਤੇਰਾ ਗੁਰਸ਼ਰਨ ਵੀ ਕਿਤੇ ਲਾਗੇ ਰਹਿੰਦਾ ਸੀਗਾ, ਆਪਣੇ ਹੱਥੀਂ ਮੈਂ ਬਿਸਤਰੇ ਲੰਗਰ ਪਾਣੀ ਖਵਾਉਂਦੀ ਰਹੀ, ਸਭ ਕੁਝ ਕਰਾਉਂਦੀ ਰਹੀ ਆ।
ਨਾ ਗੁਸ਼ਨ ਤੇ ਸੁੱਤੇ ਰਹਿੰਦੇ ਹੀ ਅੰਦਰ ਵੜ ਕੇ ਹਨਾ।
ਨਾ ਸੁੱਤਾ ਕੀ ਰਹਿੰਦਾ ਸੀਗਾ? ਜੀ ਗੁਰਸ਼ਰਨ ਕੰਮ ਕਰਦਾ ਤਾਂ ਹੁਣ ਕਰੋ ਕੰਮ, ਕਰੋ ਮਿਹਨਤ ਤੇ ਬਣਾਓ ਘਰ।
ਤੇ ਕਰਦੇ ਹੀ ਆ, ਮਿਹਨਤ ਕਰਨ ਹੀ ਡਏ ਆ।
ਆਹੋ ਤੇ ਫਿਰ ਬਣਾਓ ਘਰ, ਫਿਰ ਸਾੜਾ ਕਾਹਦਾ ਵਾ ਹੈ?
ਤੇ ਬਣਾ ਲਾਂਗੇ।
ਤੀਜੇ ਦਿਨ ਕਲਾ, ਤੀਜੇ ਦਿਨ ਕਲਾ, ਕੰਨ ਭਰਨ ਬਾਜ ਨਹੀਂ ਆਉਂਦਾ ਉਹ।
ਕਲਾ ਤੇ ਤੁਸੀਂ ਪਾਉਂਦੇ ਜੇ, ਆਉਂਦੇ ਜਾਂਦੇ ਗੱਲ ਕੋਈ ਨਾ ਕੋਈ ਛੇੜ ਲੈਂਦੇ ਜੇ।
ਨਹੀਂ ਮੈਂ ਛੇੜਦੀ ਗੱਲਾਂ? ਮੈਂ ਤਾਂ ਰਸੋਈ ਵਿੱਚ ਚੰਗੀ ਭਲੀ ਕੰਮ ਕਰਨ ਡਈ ਸੀਗੀ ਹੈ। ਮੇਰਾ ਮੁੰਡਾ ਆਇਆ ਬਾਹਰੋਂ, ਉਹਨੂੰ ਬਿਠਾਲ ਕੇ ਬਾਹਰ ਮੰਜੀ ਤੇ ਤਸੱਲੀ ਨਾਲ ਉਹਦੇ ਕੰਨ ਭਰੇ ਆ।
ਹੁਣ ਲੜਨ ਤੁਸੀਂ ਮੇਰੇ ਨਾਲ ਡੇ ਕਿ ਮੈਂ ਤੁਹਾਡੇ ਨਾਲ ਲੜਨ ਆਈ ਸੀ?
ਨਹੀਂ ਤੈਨੂੰ ਮੈਂ ਦੱਸਣਾ ਨਹੀਂ ਕਿ ਤੇਰਾ ਬੰਦਾ ਕਰਤੂਤਾ ਕਰਦਾ ਫਿਰਦਾ, ਉਹਨੂੰ ਸਾਂਭ ਲਾ।
ਕੀ ਮਾੜਾ ਕਰਤਾ ਉਹਨੇ?
ਆਹੋ ਬਹੁਤ ਮਾੜਾ ਕਰਨ ਡੇ ਜੇ। ਤੁਹਾਨੂੰ ਮੈਂ ਫੇਰ ਕਹਿੰਦੀ, ਬਾਰ-ਬਾਰ ਵਾਰਨਿੰਗ ਦਿੰਨੀ ਆ ਵੀ ਬੰਦੇ ਬਣ ਕੇ ਰਹੋ, ਰਹਿਣਾ ਇੱਥੇ ਤੇ ਨਹੀਂ ਤੇ ਨਿਕਲ ਜਾਓ ਮੇਰੇ ਘਰੋਂ ਇੱਥੋਂ।
ਇਹੋ ਜਿਹੇ ਡਰਾਵੇ ਮੈਨੂੰ ਨਾ ਦਿਓ ਤੇ ਨਾ ਮੈਂ ਡਰਨ ਵਾਲੀ ਜੇ।
ਆਹੋ ਕਰ ਲਾ ਭੂਆ ਨੂੰ ਫੋਨ ਹੁਣ ਹੈ।
ਕਰ ਲੂਗੀ ਲੋੜ ਹੋਊਗੀ ਤੇ।
ਭੂਆ ਜੀ ਸਾਡਾ ਏਦਾਂ ਹੋਣ ਡਿਆ, ਭੂਆ ਜੀ ਏਦਾਂ ਚੰਗੀ ਤੇ ਬਹਾਨਾ ਤੈਨੂੰ ਐ ਆਉਂਦਾ ਕਿਤੇ ਹੈ, ਬੜਾ ਭੋਲਾ ਚਿਹਰਾ ਬਣਾ ਲੈਨੀ ਤੂੰ, ਦੋ ਦੋ ਮਖੌਟੇ ਆ ਤੇਰੇ।
ਨਾ ਤੁਸੀਂ ਤੇ ਭੂਆ ਜੀ ਨੂੰ ਕਦੀ ਕੁਛ ਕਹਿੰਦੇ ਹੀ ਨਹੀਂ।
ਤੈਨੂੰ ਕਿਤੇ ਹੈਂਦਾ ਲੋਕੀ ਵੇਖਣ ਨਾ ਤੇ ਫਿਰ ਪਤਾ ਲੱਗੇ।
ਵੇਖ ਲੈਣ, ਤੁਸੀਂ ਮੇਰੀ ਫੋਟੋ ਖਿੱਚ ਲਓ।
ਕਿਸੇ ਨੇ ਨੀ ਵੇਖਿਆ, ਆ ਖਿੱਚਣੀ ਪੈਣੀ ਆ, ਤੇਰੀ ਵੀਡੀਓ ਬਣਾਉਣੀ ਪੈਣੀ ਆ ਹੁਣ।
ਏਦਾਂ ਕਰੋ, ਜਾਓ ਫੋਨ ਲੈ ਆਓ ਪਹਿਲਾਂ ਜਾ ਕੇ।
ਵੇਖ ਵੇਖ ਕਿੱਡੀ ਚਲਾਕ ਵਾ ਹੈ, ਕਿੱਦਾਂ ਕਿਤੇ ਮਟਕ ਮਟਕ ਗੱਲਾਂ ਕਰਦੀ ਆ।
ਤੇ ਕਰਨੀਆਂ ਨਹੀਂ।
ਨਹੀਂ ਕਿਤੇ ਥੋੜੀ ਸ਼ਰਮ ਕਰ ਲਾ, ਤੇ ਤੋਂ ਵੱਡੀ ਆ, ਤੇਰੀ ਜਠਾਣੀ ਆ।
ਆ ਜੋੜੇ ਮੈਂ ਤੁਹਾਡੇ ਗਾੜੀ ਹੱਥ, ਤੁਸੀਂ ਨਹੀਂ ਸੁਧਰ ਸਕਦੇ।
ਵੇਖ ਵੇਖ ਹੈ, ਆਹੋ
ਚੰਗੇ ਵੱਡੇ ਜੇ ਤੁਸੀਂ, ਤੁਸੀਂ ਤੇ ਅੱਗੇ ਸਾਨੂੰ ਕੀ ਅਕਲ ਦੇਣੀ, ਤੁਹਾਨੂੰ ਤੇ ਆਪ ਹੈ ਨਹੀਂ।
ਬੱਲੇ ਤੇਰੇ ਹੈ, ਹੁਣ ਤੂੰ ਮੈਨੂੰ ਅਕਲਾਂ ਦੇਣੀਆਂ ਵਾ ਹੈ। ਵੇਖ ਕਿਤੇ ਗੱਲਾਂ ਵੇਖ ਇਹਦੀਆਂ, ਤੂੰ ਅਕਲਾਂ ਦੇਣ ਆਈ ਹੁਣ ਮੈਨੂੰ ਇਹ ਹੈ। ਸਾਰੇ ਪਾਸੇ ਤੂੰ ਹੀ ਚੰਗੇ ਜੇ, ਸਾਨੂੰ ਤਾਂ ਰਹਿਣ ਤੋਂ, ਮੈਂ ਤਾਂ ਹੈ ਹੀ ਮਾੜੀ ਆ।
ਮਰੀ ਜਾਓ ਤੁਸੀਂ ਤੇ ਮੇਰਾ ਸਿਰ ਖਾ ਲਿਆ, ਮੈਂ ਚੱਲੀ।
ਨੀ ਜਾ ਜਾ ਹੈ, ਤੇਰੇ ਮੱਥੇ ਕੌਣ ਲੱਗਣਾ ਚਾਹੁੰਦਾ ਵਾ ਹੈ? ਹੱਦ ਹੀ ਹੋ ਗਈ ਕਿਤੇ ਇਹਨਾਂ ਵਾਲੀ। ਜੇ ਮੇਰਾ ਘਰ ਵਾਲਾ ਵਾ ਤੇ ਉਹ ਇਹ ਤੋਂ ਵੱਧ, ਜੇ ਇਹ ਆ ਤੇ ਇਹ ਤੋਂ ਵੱਧ। ਜੀ ਦਲਜੀਤ ਬੜੀ ਚੰਗੀ, ਬੜੀ ਚੰਗੀ ਹੈ। ਵੇਖ ਕਿੱਦਾਂ ਗੱਲਾਂ ਕਰਕੇ ਗਈ ਕਿਤੇ ਮੂੰਹ ਬਣਾ ਬਣਾ ਕੇ। ਹੁਣ ਅੰਦਰ ਵੜ ਕੇ ਭੂਆ ਨੂੰ ਫੋਨ ਕਰ ਲਾ, ਸੱਦ ਲਾ ਉਹਨੂੰ ਵੀ, ਇਹੋ ਹੀ ਕੰਮ ਹੋਣਾ ਹੁਣ। ਚੰਗਾ ਵਾ, ਚੰਗਾ ਵਾ ਇਹ ਭੂਆ, ਚੰਗਾ ਵਾ ਹੈ, ਮੁੱਲ ਪਏ ਘਰ ਦਾ ਤੇ ਮੈਂ ਵੀ ਕਿਤੇ ਸ਼ਾਂਤੀ ਨਾਲ ਰਵਾਂ।
ਸੱਦੂਗੀ। ਪਏ ਪਏ।
ਹਾਂ ਹੋ ਤੁਹਾਨੂੰ ਘਰੋਂ ਕੱਢ ਕੇ ਮੈਂ ਛੱਡਿਆ ਤਾਂ ਆਖਿਓ ਹਾਂ, ਵੇਖੋ ਤੁਹਾਡਾ ਹਾਲ ਕੀ ਕਰਦੀ ਆ ਮੈਂ। ਤੁਸੀਂ ਤੇ ਖਾ ਹੀ ਲਿਆ ਮੈਨੂੰ ਜਦੋਂ ਕਿਤੇ ਅੰਦਰ ਆਏ ਜੇ ਇੱਥੇ ਤੁਸੀਂ ਹੈ ਕਿਤੇ ਕਿੱਦਾਂ ਦੇ ਇਹ ਕਿਤੇ ਹਰੇ ਕਿੱਥੋਂ ਆਈ ਇਹ ਕਿਤੇ ਖਾ ਹੀ ਲਿਆ ਇਹਨਾਂ ਮੈਨੂੰ, ਸਤਾ ਹੀ ਮਾਰਿਆ ਵਾ।
ਦਲਜੀਤ, ਉਹ ਕਿ ਆਇਆ ਕਿ ਦੀ ਸ਼ਰਮ ਕਰ ਲਿਆ ਕਰੋ।
ਹਾਂਜੀ, ਕੀ ਹੋ ਗਿਆ? ਮੈਂ ਕੀ ਕੀਤਾ ਹੁਣ?
ਅੱਗੇ ਭਰਜਾਈ ਦੇ ਘ- ਘੱਟ ਨਹੀਂ ਸੀ, ਤੂੰ ਵੀ ਨਾ ਘੱਟ ਰਵੀ, ਠੀਕ ਆ? ਉਹ ਸ਼ੇਰ ਤੇ ਤੂੰ ਸਵਾ ਸ਼ੇਰ।
ਮੈਂ ਤੇ ਪਾਣੀ ਪੀਣ ਗਈ ਤੇ ਉਹ ਤੇ ਅੱਗੋਂ ਮੇਰੇ ਨਾਲ ਲੜਨ ਲੱਗ ਪਏ, ਮੈਂ ਤੇ ਕੁਛ ਕਿਹਾ ਵੀ ਨਹੀਂ ਉਹਨਾਂ ਨੂੰ।
ਉਹ ਯਾਰ ਤੈਨੂੰ ਮੈਂ ਕੱਲ ਵੀ ਸਮਝਾਇਆ ਸੀ, ਉਹ ਲੜਦੇ ਲੜਦੇ ਰਹਿਣ ਦੇ, ਆਪੇ ਮਾਰੀ ਜਾਣਗੇ ਕੰਧਾਂ ਨਾਲ ਟੱਕਰਾਂ।
ਨਾ ਆਹੋ ਮੈਂ ਸ਼ਦੈਣ ਵਾਂ, ਕੰਧਾਂ ਨਾਲ ਟੱਕਰਾਂ ਮਾਰਾਂ ਮੈਂ? ਇਹੋ ਤੁਸੀਂ ਚਾਹੁੰਦੇ ਜੇ ਕਿ ਪਾਗਲ ਹੋ ਜੇ, ਕੰਧਾਂ ਨਾਲ ਟੱਕਰਾਂ ਮਾਰੇ ਤੇ ਘਰੋਂ ਨਿਕਲ ਜੇ।
ਆ ਵੇਖ ਲਓ।
ਉਹ ਭਾਬੀ, ਕੋਈ ਵੇਲਾ ਜਾਣ ਦਿਆ ਕਰ ਚੰਗਾ, ਐਵੇਂ ਨਹੀਂ ਹਰ ਵੇਲੇ ਹਾਕਮ ਚੰਗੇ ਲੱਗੀਦਾ, ਠੀਕ ਆ?
ਨਾ ਮੈਂ ਹੀ ਬਸ ਵੇਲਾ ਹੱਥ ਫੜ ਕੇ ਕਿਉਂ
ਚੌਵੀ ਘੰਟੇ ਕਲਾ ਹੀ ਕਲਾ ਪਾਈ ਰੱਖਣੀ ਘਰ 'ਚ।
ਨਾ ਕਲਾ ਮੈਂ ਪਾਈ ਆ, ਤੂੰ ਨਹੀਂ ਪਾਈ। ਜਿਹੜਾ ਆਉਂਦਾ ਮੇਰੇ ਮੁੰਡੇ ਨੂੰ ਫੜ ਕੇ ਬਹਿ ਗਿਆ ਵਾ ਹੈ ਵੀ ਆਹ ਲੇਖ ਲਿਖਣ ਬਹਿ ਗਿਆ, ਉਹਦਾ ਲੱਗਾ ਵੀ ਆਹ ਹੋਇਆ ਤੇ ਆਹ ਹੋਇਆ।
ਉਹ ਮੈਂ ਸੈਰਸ ਨੂੰ ਕੁਛ ਨਹੀਂ ਕਿਹਾ, ਠੀਕ ਆ?
ਹਾਂ
ਮੈਂ ਤਾਂ ਸਮਝਾ ਕੇ ਕਿਹਾ, ਮੈਂ ਘਰ ਆਪਣੇ ਕੁਛ ਨਾ ਦੱਸੀ ਜਾ ਕੇ, ਪਰ ਉਹ ਫੇਰ ਹੀ ਟਾਲਿਆ।
ਨਾ ਦੱਸਣਾ ਕੀ ਉਹਦੇ, ਉਹਨੇ ਤੇ ਮੇਰੇ ਨਾਲ ਗੱਲ ਹੀ ਕੋਈ ਨਹੀਂ ਕੀਤੀ। ਉਹ ਤੇ ਬੋਲ ਬਾਣੀ ਇਹੋ ਜਿਹੀ, ਮੈਂ ਆਪੇ ਸਮਝ ਗਈ ਵੀ ਕਿੱਥੋਂ ਬੋਲਣ ਡਿਆ ਉਹ।
ਭਾਬੀ, ਮੈਂ ਤੈਨੂੰ ਕੋਈ ਮਾੜਾ ਚੰਗਾ ਕਹਿਣਾ ਨਹੀਂ ਚਾਹੁੰਦਾ, ਫੇਰ ਮੇਰੀ ਕੀਤੀ ਗੱਲ ਬੜੀ ਤਾਂ ਤੱਕ ਜਾਣੀ ਆ, ਠੀਕ ਆ?
ਨਾ ਤੁਹਾਡੀਆਂ ਗੱਲਾਂ ਕਿੱਥੋਂ ਤਾਂ ਜਾਂਦੀਆਂ ਵਾ? ਤੁਹਾਡੀਆਂ ਗੱਲਾਂ ਤੇ ਨੱਪੀਆਂ ਜਾਂਦੀਆਂ ਵਾ, ਗੱਲਾਂ ਤੇ ਮੇਰੀਆਂ ਹਵਾ ਚ ਉੱਡਦੀਆਂ ਵਾ।
ਚਲੋ ਚੱਲ ਫੇਰ
ਦਲਜੀਤ, ਆ ਜਾ ਯਾਰ,
ਆਹੋ ਜਾਓ
ਕੀ ਗਏ ਆ।
ਆ ਜਾ।
ਜਾਓ, ਤੁਸੀਂ ਵੱਡੇ ਚੰਗੇ, ਜਾਓ ਜਾ ਕੇ ਕਰੋ ਆਪਣੀ ਭੂਆ ਨੂੰ ਫੋਨ, ਆ ਜਾਓ ਵੀ ਦਵਾ ਦਵਾ ਹਾਜ਼ਰ ਹੋ ਜੇ ਆਣ ਕੇ ਹੈ ਤਾਂ ਆਣ ਕੇ ਤੇ ਕਰੇ ਮੇਰੇ ਨਾਲ ਦੋ ਹੱਥ। ਮੈਂ ਵੀ ਹੁਣ ਚੁੱਪ ਨਹੀਂ ਹੋਣਾ, ਮੈਂ ਵੀ ਹੁਣ ਐ ਚੰਗੀ ਤਰ੍ਹਾਂ ਗੱਲ ਨਿਬੇੜਾ ਕਰੂੰਗੀ, ਤੁਹਾਨੂੰ ਘਰੋਂ ਕੱਢ ਕੇ ਹੀ ਛੱਡੂੰਗੀ, ਵੇਖੋ ਸਹੀ। ਹਾਂ।
ਸਾਡੇ ਘਰ ਦੇ ਹਾਲਾਤ ਯਾਰ ਬਹੁਤ ਮਾੜੇ ਹੁੰਦੇ ਜਾਣ ਡੇ ਆ। ਇਹ ਕਿੱਦਾਂ ਸਹੀ ਹੋਊਗਾ ਸਾਰਾ ਕੁਝ? ਬਹੁਤ ਮਾੜੀ ਗੱਲ ਆ। ਭੂਆ ਜੀ ਦਾ ਫੋਨ। ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ। ਹੋਰ ਸਨੀ, ਕੀ ਹਾਲ ਆ?
ਠੀਕ ਠਾਕ ਭੂਆ, ਠੀਕ ਠਾਕ, ਤੁਸੀਂ ਸੁਣਾਓ ਆਪਣੀ?
ਮੈਂ ਠੀਕ ਠਾਕ ਆ ਪੁੱਤ, ਤੂੰ ਸੁਣਾ ਕਿੱਦਾਂ, ਠੀਕ ਠਾਕ ਆ?
ਹਾਂਜੀ ਹਾਂਜੀ, ਵਧੀਆ ਜੀ।
ਅੱਛਾ, ਘਰੇ ਹੀ ਆ?
ਹਾਂਜੀ, ਘਰੇ ਭੂਆ ਜੀ।
ਹਾਂ, ਠੀਕ ਆ ਪੁੱਤ, ਫਿਰ ਮੈਂ ਆ ਗਈ ਆ ਅੱਜ। ਮੇਰੀ ਟਿਕਟ ਹੋ ਗਈ ਸੀਗੀ, ਮੈਂ ਚੱਲ ਜਾਣਾ ਸੀ ਦੋ ਤਿੰਨ ਦਿਨ ਤੱਕ, ਤੇ ਮੈਂ ਕਿਹਾ ਚੱਲ ਜਾ ਕੇ ਇੱਕ ਵਾਰੀ ਹਾਲ ਚਾਲ ਇਹਨਾਂ ਦਾ ਵੇਖ ਆਵਾਂ, ਮਿਲ ਆਵਾਂ।
ਤੁਸੀਂ ਕਿੱਥੇ ਹੋ ਹੁਣ?
ਮੈਂ ਅੱਡੇ 'ਚ ਆ ਗਈ ਆ।
ਚਲੋ ਮੈਂ ਆ ਗਿਆ, ਆ ਗਿਆ ਦੋ ਮਿੰਟ ਚ ਮੈਂ ਆ ਗਿਆ ਜੀ।
ਆ ਜਾ, ਆ ਜਾ।
ਦਲਜੀਤ, ਉਹ ਭੂਆ ਜੀ ਆਏ ਅੱਡੇ ਤੇ, ਮੈਂ ਚੱਲਿਆ ਵਾਂ ਲੈਣ।
ਹਾਂਜੀ। ਚੱਲ ਲੈ ਆਓ ਤੁਸੀਂ ਜਾ ਕੇ।
ਤੂੰ ਮੇਰੀ ਗੱਲ ਸੁਣ, ਭੂਆ ਜੀ ਨੂੰ ਸਾਡੇ ਘਰ ਦਾ ਕੁਝ ਨਹੀਂ ਪਤਾ ਲੱਗਣਾ ਚਾਹੀਦਾ, ਠੀਕ ਆ?
ਹਾਂਜੀ। ਨਹੀਂ ਨਹੀਂ, ਕੋਈ ਮੈਂ ਨਹੀਂ ਕੁਛ ਕਰਦੀ।
ਪਤਾ ਗੱਲ ਕੀ ਆ, ਉਹਨਾਂ ਦੀ ਹੋ ਗਈ ਟਿਕਟ, ਉਹਨਾਂ ਚੱਲ ਜਾਣਾ ਬਾਹਰ, ਉਹ ਸਾਨੂੰ ਬਸ ਮਿਲਣ ਹੀ ਆਉਣ ਡੇ ਆ।
ਠੀਕ। ਚੱਲ ਆ ਤੇ ਵਧੀਆ ਹੋ ਗਿਆ।
ਇਹ ਨਾ ਹੋਏ ਕਿ ਆਉਂਦੇ ਸਾਡੇ ਘਰ ਦੇ ਮਸਲੇ ਉਹਨਾਂ ਨੂੰ ਫੇਰ ਸੁਲਝਾਉਣੇ ਪੈ ਜਾਣ।
ਨਹੀਂ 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 ਨਹੀਂ, ਮੈਂ ਨਹੀਂ ਕੋਈ ਗੱਲ ਕਰਦੀ, ਤੁਸੀਂ ਜਾਓ ਲੈ ਕੇ ਆਓ ਭਾਜੀ ਨੂੰ।
ਧਿਆਨ ਰੱਖੀ ਗੱਲ ਦਾ, ਠੀਕ ਆ?
ਹਾਂ ਹਾਂ, ਕੋਈ ਗੱਲ ਨਹੀਂ।
ਜੇ ਪੁੱਛਣ ਤੇ ਕਹਿਣਾ ਵੀ ਠੀਕ ਆ ਸਾਡਾ, ਠੀਕ ਆ, ਹੁਣ ਲੜਾਈ ਨਹੀਂ ਹੁੰਦੀ ਕੋਈ ਨਹੀਂ, ਸਹੀ ਚੱਲਣ ਡਿਆ ਸਾਰਾ ਕੁਝ, ਠੀਕ ਆ?
ਠੀਕ ਹੈ, ਠੀਕ ਹੈ, ਠੀਕ ਠੀਕ। ਚੱਲ ਆ ਤੇ ਵਧੀਆ ਹੀ ਹੋ ਗਿਆ, ਭੂਆ ਜੀ ਆ ਚੱਲੇ ਆ।
ਦਲਜੀਤ, ਬੋਲਿਆ ਪਾਣੀ ਲਿਆ। ਹੋਰ ਭੂਆ ਜੀ, ਕੌਂਦੀ ਹੋਈ ਜੀ ਟਿਕਟ?
ਪੁੱਤ, ਮੇਰੀ ਟਿਕਟ ਹੋ ਗਈ ਪਹਿਲੀ ਤਰੀਕ ਦੀ।
ਇੱਕ ਦੀ ਕਰਾ ਲਈਏ?
ਹਾਂ।
ਬੜੀ ਛੇਤੀ ਪ੍ਰੋਗਰਾਮ ਬਣਿਆ ਜੀ।
ਲੈ ਇੰਨੀ ਛੇਤੀ, ਮੈਨੂੰ ਤਾਂ ਢਾਈ ਤਿੰਨ ਮਹੀਨੇ ਹੋ ਗਏ ਇੱਧਰ, ਨਿਆਣੇ ਤੇ ਕਾਹਲੇ ਪਏ ਆ।
ਹਾਂਜੀ।
ਤੇ ਮੈਂ ਕਿਹਾ ਚੱਲ, ਮੇਰਾ ਬੜਾ ਜੀ ਕਰਨ ਡਿਆ ਸੀ ਵੀ ਚੱਲ ਮਿਲ ਗਿਲ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਹੋਰ ਸੁਣਾ, ਕੀ ਹਾਲ ਆ?
ਵਧੀਆ ਵਧੀਆ, ਤੁਸੀਂ ਸੁਣਾਓ?
ਹਾਂ, ਮੈਂ ਵੀ ਵਧੀਆ, ਠੀਕ ਠਾਕ। ਆ ਜਾ, ਬਹਿ ਜਾ।
ਹਾਂ ਹਾਂ, ਕੋਈ ਨਹੀਂ ਬਸ।
ਉਹਨਾਂ ਦਾ ਵੀ ਜੀ ਕਰਦਾ ਹੋਣਾ ਸੀ ਮੰਮੀ ਨੂੰ ਲਾਗੇ ਲਿਆਈਏ।
ਆਹੋ, ਉਹ ਤੇ ਹੈ ਹੀ ਹੈ। ਮੈਂ ਕਿਹਾ ਚੱਲ ਜਾਵਨੀ ਹੁਣ, ਚਲੋ ਫੇਰ ਜਦੋਂ ਕਦੇ ਜੀ ਕੀਤਾ ਫੇਰ ਆ ਜਾਂਗੇ, ਫੇਰ ਆਪਾਂ ਲਾਂਗੇ।
ਹਾਂਜੀ ਹਾਂਜੀ।
ਹੋਰ ਸੁਣਾ, ਇਹਨੂੰ ਕੀ ਗੱਲ, ਠੀਕ ਨਹੀਂ ਅੱਜ ਨਿੱਕੇ ਦਾ?
ਇਹ ਥੋੜਾ ਢਿੱਲਾ ਹੋਇਆ ਕੋਈ ਅੱਜ, ਠੀਕ ਨਹੀਂ ਆ। ਓਏ ਉੱਠ, ਭੂਆ ਜੀ ਆਏ ਆ, ਉੱਠ। ਸੌਂ ਡਿਆ।
ਹੋਰ ਸੁਣਾਓ ਫਿਰ ਕਿੱਦਾਂ? ਇੱਥੇ ਆ ਜਾ ਦਲਜੀਤ।
ਹਾਂਜੀ ਹਾਂਜੀ, ਕੋਈ ਨੀ।
ਹਾਂ, ਇੱਧਰ ਆ ਜਾ।
ਹੋਰ ਤੁਸੀਂ ਸੁਣਾਓ?
ਮੈਂ ਤਾਂ ਪੁੱਤ ਠੀਕ ਆ, ਬੜੀ ਵਧੀਆ।
ਠੀਕ ਆ ਜੀ।
ਮੇਰਾ ਤੇ ਜਦੋਂ ਟਿਕਟ ਦਾ ਪਤਾ ਲੱਗਾ ਪਰਸੋਂ, ਤੇ ਫਿਰ ਮੈਂ ਕੱਲ ਹੀ ਬਣਾ ਲਿਆ ਮਨ, ਤੇ ਮੈਂ ਕਿਹਾ ਚੱਲ ਮੈਂ ਹੋ ਆਉਣੀ ਅੱਜ, ਤੇ ਨਾਲ ਮਿਲ ਗਿਲ ਆਉਣੀ ਆ ਤੁਹਾਨੂੰ, ਆ ਮਿਲ ਗਿਲ ਆਉਣੀ ਆ।
ਠੀਕ ਠੀਕ ਆ, ਠੀਕ ਆ, ਚਲ ਆਹ ਤੇ ਵਧੀਆ ਕੀਤਾ ਤੁਸੀਂ ਆ ਗਏ ਜੇ।
ਤੇ ਚਲੋ ਫਿਰ ਪਤਾ ਨਹੀਂ ਕਦੋਂ ਫੇਰ ਮੇਲ ਹੋਣੇ ਆ। ਹੋਰ ਕਿੱਦਾਂ ਚੱਲ ਰਿਹਾ ਫਿਰ ਕੰਮ ਕੁਮ ਵਧੀਆ ਘਰ?
ਵਧੀਆ ਚੱਲੀ ਜਾਂਦਾ, ਹਾਂਜੀ ਭਾਜੀ।
ਫਿਰ ਤਾਂ ਨਹੀਂ ਕੋਈ ਗੱਲਬਾਤ ਹੋਈ ਮੇਰੇ ਮਗਰੋਂ?
ਨਹੀਂ ਨਹੀਂ, ਬਾਅਦ ਚੋਂ ਨਹੀਂ ਕੋਈ ਵੀ ਇਹ ਗੱਲ।
ਠੀਕ ਠਾਕ ਰਹੀ ਪ੍ਰਭ ਨਾਲ?
ਹਾਂਜੀ ਹਾਂਜੀ, ਠੀਕ ਆ।
ਅੱਛਾ, ਚੁੱਪ ਰਹਿਣ ਵਾਲੀ ਤੇ ਨਹੀਂ ਗੀ, ਮੈਨੂੰ ਤੇ ਨਹੀਂ ਲੱਗਦਾ।
ਨਹੀਂ ਨਹੀਂ, ਏਦਾਂ ਟਾਈਮ ਨਿਕਲ ਜਾਂਦਾ ਭਾਜੀ।
ਨਹੀਂ ਤਾਂ ਕੁਛ ਲੁਕਾਉਣ ਤੇ ਨਹੀਂ ਡਈ ਮੇਰੇ ਕੋਲ?
ਨਹੀਂ ਨਹੀਂ, ਮੈਂ ਕਿਉਂ ਲੁਕਾਉਣਾ ਤੁਹਾਡੇ ਕੋਲ।
ਹਾਂ, ਨਹੀਂ, ਮੈਂ ਉਹ ਬੜੀ ਤੇਜ਼, ਉਹਨਾਂ ਤੇ ਪੰਗੇ ਕੋਈ ਨਾ ਕੋਈ ਲੈਂਦੀ ਰਹਿੰਦੀ ਲੈਂਦੀ ਰਹਿੰਦੀ, ਮੈਨੂੰ ਪਤਾ ਨਾ ਉਹਦਾ।
ਨਹੀਂ ਨਹੀਂ, ਵਧੀਆ।
ਕਿੱਦਾਂ ਸਨੀ,
ਚੱਲ ਤੁਸੀਂ ਬੈਠੋ, ਮੈਂ ਚਾਹ ਬਣਾ ਲਿਆਵਾਂ।
ਹਾਂਜੀ ਭਾਜੀ।
ਕਿੱਦਾਂ ਫਸਲਵਾੜੀ ਠੀਕ ਠਾਕ ਆ?
ਹਾਂਜੀ ਹਾਂਜੀ, ਠੀਕ ਹੈ ਭਾਜੀ, ਸਭ ਠੀਕ ਆ।
ਅੱਛਾ, ਚਲੋ ਮਾਲਕ ਵਧੀਆ ਰੱਖੇ।
ਹਾਂਜੀ।
ਹੋਰ ਫਿਰ ਸਨੀ, ਅੱਜ ਦਿਸਣ ਨਹੀਂ ਡਿਆ ਕੋਈ ਵੀ ਸਾਹਮਣੇ, ਕਿੱਥੇ ਗਏ ਨੇ?
ਭਾਜੀ ਵੀਰ ਤੇ ਮੈਨੂੰ ਲੱਗਦਾ ਕੰਮ ਗਏ ਆ।
ਨਾ ਪ੍ਰਭ ਹੀ ਦਿਸਣ ਡਈ ਹੈ।
ਤੇ ਭਾਬੀ ਅੰਦਰ ਹੋਣੇ ਆ।
ਲੈ ਮੇਰੀ ਭੂਆ ਆਈ। ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਕੀ ਹਾਲ ਚਾਲ ਜੇ?
ਹੋਰ ਵ- ਹੋਰ ਵਧੀਆ, ਸਭ ਠੀਕ ਠਾਕ। ਬਹਿ ਜਾ।
ਹਾਂਜੀ, ਬਹਿ ਜਾਓ। ਤੁਸੀਂ ਕਦੋਂ ਕਿਤੇ ਆਏ ਜੇ?
ਹਾਂ, ਮੈਂ ਬਸ ਹੁਣੇ ਆਈ, ਪਾਣੀ ਪੀਤਾ।
ਅੱਛਾ ਅੱਛਾ, ਦੱਸਿਆ ਨੀ ਤੁਸੀਂ ਕਿਤੇ ਆਉਣ ਲੱਗਿਆ।
ਮੈਂ ਫਿਰ ਅਚਾਨਕ ਹੀ ਮੇਰਾ ਬਣ ਗਿਆ, ਮੇਰੀ ਟਿਕਟ ਹੋ ਗਈ ਆ ਨਾ, ਤੇ ਮੇਰਾ ਬਣ ਗਈ ਤਿਆਰੀ ਆਉਂਦਿਆਂ ਹੀ, ਤੇ ਮੈਂ ਕਿਹਾ ਚੱਲ ਹਾਂ,
ਅੱਛਾ, ਚੱਲ ਚੱਲੇ ਵਾਪਸ? ਲੈ ਕਦੋਂ ਦੀ ਹੋ ਗਈ ਆ?
ਮੈਂ ਚੱਲ ਜਾਣਾ ਤਿੰਨਾਂ ਚਵਾਂ ਦਿਨਾਂ ਨੂੰ।
ਅੱਛਾ ਅੱਛਾ, ਠੀਕ ਆ।
ਹਾਂ, ਤੇ ਮੈਂ ਚੱਲ ਤੁਹਾਨੂੰ ਜਾਂਦਿਆਂ ਮਿਲ ਤੇ ਜਾਵਾਂ, ਹਾਂ ਵੇਖ ਜਾਵਾਂ ਤੁਹਾਡਾ ਹਾਲ ਚਾਲ ਸਾਰਿਆਂ ਦਾ, ਕਿੱਦਾਂ ਸਾਰੇ।
ਆ ਤੇ ਬਹੁਤਾ ਹੀ ਵਧੀਆ ਕੀਤਾ ਤੇ ਤੁਸੀਂ। ਹਾਂ, ਨਹੀਂ ਨਹੀਂ, ਸਾਰੇ ਬੜੇ ਵਧੀਆ, ਠੀਕ ਠਾਕ।
ਚਲੋ ਠੀਕ ਠੀਕ ਠਾਕ ਰਹਿੰਦੇ ਹੋ ਸਾਰੇ ਨਾ ਹੁਣ?
ਤੁਸੀਂ ਸੁਣਾਓ? ਹਾਂਜੀ ਹਾਂਜੀ, ਬੜੇ ਵਧੀਆ ਕੇ।
ਹਾਂ ਚਲੋ ਕੋਈ ਨਹੀਂ, ਵਧੀਆ ਪੁੱਤ, ਪਿਆਰ ਨਾਲ ਰਿਹਾ ਕਰੋ, ਆਪਣੇ ਹੀ ਆਪਣੇ ਹੁੰਦੇ ਆ, ਕੋਈ ਬੇਗਾਨਾ ਨਹੀਂ ਆਣ ਕੇ ਬਣਦਾ।
ਆਹੋ। ਹਾਂਜੀ। ਆਹੋ। ਹਾਂਜੀ ਹਾਂਜੀ।
ਤੇ ਇਹਨਾਂ ਕੁ ਥੋੜ੍ਹਾ ਜਿਹਾ ਦਿਮਾਗ 'ਚ ਆਪਣੇ ਬਿਠਾ ਲਓ ਵੀ ਆਪਣੇ ਆਪਣੇ ਹੁੰਦੇ ਆ, ਟੁੱਟੀਆਂ ਬਾਹਾਂ ਹੀ ਗਲ ਨੂੰ ਆਉਂਦੀਆਂ ਨੇ।
ਹਾਂ ਹਾਂ ਹਾਂ, ਤੇ ਗੱਲ ਤੁਹਾਡੀ ਬਿਲਕੁਲ ਸਹੀ ਆ।
ਹਾਂ ਹਾਂ, ਤੇ ਟਾਈਮ ਆਪਣਾ ਕੱਢੋ ਹੈਂ, ਜਿੱਦਾਂ ਵੀ ਨਿਕਲਦਾ ਵਾ।
ਤੁਸੀਂ ਸੁਣਾਓ ਬੱਚਿਆਂ ਦਾ? ਹਾਂਜੀ। ਬੱਚਿਆਂ ਦਾ ਸੁਣਾਓ ਤੁਸੀਂ?
ਬੱਚੇ ਠੀਕ ਠਾਕ ਸਾਰੇ। ਹਾਂ, ਕਿਰਪਾ ਕਿਰਪਾ ਮਾਲਕ ਦੀ।
ਠੀਕ ਆ, ਉਹ ਤੇ ਬੜੇ ਖੁਸ਼ ਹੋਣੇ ਆ।
ਆਹੋ, ਫਿਰ ਖੁਸ਼ ਤੇ ਹੋਣਾ ਹੀ ਆ ਵੀ ਮੰਮੀ ਹਾਂ, ਮੰਮੀ ਆਉਣ ਡੇ।
ਹਾਂ ਹਾਂ, ਚੱਲ ਹੋਰ ਰਹਿ ਜਾਂਦੇ, ਆਏ ਸੀ ਇੰਨੀ ਦੂਰੋਂ ਤੁਸੀਂ ਪੈਸੇ ਖਰਚ ਕੇ।
ਨਹੀਂ ਕੋਈ ਨਹੀਂ, ਫੇਰ ਮੈਂ ਆ ਜਾਊਂਗੀ, ਮੇਰਾ ਤਾਂ ਇੱਦਾਂ ਆਉਣਾ ਜਾਣਾ ਬਣਿਆ ਰਹਿੰਦਾ ਵਾ, ਕੋਈ ਗੱਲ ਨਹੀਂ, ਫੇਰ ਆ ਜਾਊਂਗੀ।
ਹੂੰ।
ਹੁਣ ਉਹ ਬੜੇ ਉਦਾਸ ਹੋਏ ਆ ਵੀ ਚੱਲ ਮੰਮੀ ਛੇਤੀ ਆ ਜਾਓ, ਛੇਤੀ ਆ ਜਾਓ।
ਅੱਛਾ। ਆਹ ਚੱਲ ਫੇਰ ਉੱਥੇ ਮਾਰੋ ਚੱਕਰ, ਫੇਰ ਛੇਤੀ ਆ ਜਿਓ।
ਤੇ ਮੈਂ ਤਾਂ ਕਹਿੰਦੀ ਆ ਵੀ ਮੈਂ ਨਹੀਂ ਆਉਣਾ ਅਜੇ ਸਿਆਲ, ਮੈਂ ਨਹੀਂ ਆਉਣਾ, ਤੇ ਕਹਿੰਦੇ ਨਹੀਂ ਮੰਮੀ ਸਾਡਾ ਜੀਅ ਨਹੀਂ ਲੱਗਦਾ, ਆ ਜਾਓ ਦੋ ਚਾਰ ਮਹੀਨੇ ਵਾਸਤੇ, ਫੇਰ ਘੱਲ ਦਾਂਗੇ।
ਹਾਂ ਚਲੋ।
ਮੈਂ ਚਲੋ ਠੀਕ ਆ ਪੁੱਤ।
ਠੀਕ ਆ। ਚਲੋ ਨਿਆਣਿਆਂ ਦਾ ਧਿਆਨ ਹੋ ਗਿਆ ਨਾ, ਫਿਰ ਵਧੀਆ ਕੀਤਾ ਵਾ।
ਹਾਂ ਬਸ ਇਹ ਹੋਰ ਸਭ ਠੀਕ ਠਾਕ, ਵਧੀਆ, ਕਿਰਪਾ ਮਾਲਕ ਦੀ, ਸਿਹਤਾਂ ਵੀ ਠੀਕ ਆ।
ਹੋਰ ਸੁਣਾਓ, ਤੁਹਾਡੀ ਸਿਹਤ ਠੀਕ ਠਾਕ ਆ? ਠੀਕ।
ਤੁਸੀਂ ਸੁਣਾਓ ਸਾਰੇ?
ਹਾਂਜੀ ਹਾਂਜੀ, ਵਧੀਆ।
ਗੁਰਜਿੰਦਰ ਕਿੱਧਰ ਆ?
ਉਹ ਕੰਮ ਤੇ ਗਏ ਆ।
ਅੱਛਾ, ਤੇ ਸੈਰਸ ਨਹੀਂ ਦਿਸਣ ਡਿਆ?
ਉਹ ਵੀ ਕਿਤੇ ਇੱਥੇ ਹੋਣਾ ਵਾ ਤੁਰਿਆ ਫਿਰਦਾ।
ਅੱਛਾ ਅੱਛਾ, ਠੀਕ ਆ।
ਹਾਂਜੀ।
ਖਾਧਾ ਰੋਟੀ ਪਾਣੀ?
ਹਾਂਜੀ, ਰੋਟੀ ਪਾਣੀ ਖਾ ਲਿਆ ਵਾ।
ਤੇ ਕੀ ਕਰਦੀ ਆਈ ਹਾਂ?
ਮੈਂ ਕੁਛ ਨੀ ਆ, ਬਸ ਅੰਦਰ ਹੀ ਥੋੜੇ ਬਹੁਤੇ ਕੱਪੜਿਆਂ ਦਾ ਖਲਾਰਾ ਪਾਇਆ ਸੀਗਾ।
ਅੱਛਾ ਅੱਛਾ, ਠੀਕ ਠੀਕ
ਆਹ ਮੀਂਹ ਕਦੀ ਆ ਜਾਂਦਾ ਵਾ, ਕਦੀ ਮੌਸਮ ਗੰਦਾ ਜਿਹਾ ਹੋ ਜਾਂਦਾ, ਪਤਾ ਜਿਹਾ ਨੀ ਲੱਗਦਾ।
ਠੀਕ ਠੀਕ ਆ, ਠੀਕ ਆ।
ਉਹ ਡਈ ਸੀ ਕੱਪੜੇ ਕੁੱਪੜੇ ਰੱਖਣ, ਕੁਛ ਕੱਢਣ ਡਈ ਸੀਗੀ।
ਹਾਂ ਚਲੋ ਪੁੱਤ, ਹੁਣ ਤੇ ਨਹੀਂ ਮਗਰੋਂ ਕੋਈ ਗੱਲ ਹੋਈ?
ਆ ਨਾ ਨਾ ਭੂਆ ਜੀ, ਕੋਈ ਗੱਲ ਨਹੀਂ ਹੋਈ।
ਹਾਂ ਚਲੋ, ਚੱਲ ਨਾ ਹੀ ਹੋਵੇ ਸਗੋਂ, ਮਾਲਕ ਸੱਚੇ ਪਾਤਸ਼ਾਹ ਤੁਹਾਡੇ ਸਭ ਕੁਝ ਠੀਕ ਠਾਕ ਰਵੇ।
ਹਾਂਜੀ।
ਹੁਣ ਮੇਰਾ ਧਿਆਨ ਵਿੱਚ ਹੀ ਪੁੱਤ ਰਹਿਣਾ ਵਾ, ਤੇ ਪਿਆਰ ਨਾਲ ਰਿਹੋ।
ਹਾਂਜੀ ਹਾਂਜੀ। ਨਾ ਨਾ, ਠੀਕ ਹੈ।
ਉਹ ਨਾ ਮੁੜ ਕੇ ਫੇਰ ਮੈਨੂੰ ਸੁਣਨ ਨੂੰ ਕੁਛ ਮਿਲੇ ਤੇ ਇਦਾਂ ਦੀ ਗੱਲ ਨਾ ਕੋਈ ਹੋਵੇ।
ਨਹੀਂ ਨਹੀਂ, ਇਹੋ ਜਿਹੀ ਗੱਲ ਨਹੀਂ ਕੋਈ ਵੀ।
ਤੇ ਤੇਰਾ ਤੁਹਾਡਾ ਛੋ ਤੇਰੀ ਛੋਟੀ ਭੈਣ ਵਾ, ਭੈਣਾਂ ਵਰਗੀ, ਤੇਰਾ ਛੋਟਾ ਭਰਾ ਵਾ।
ਹਾਂਜੀ ਹਾਂਜੀ ਹਾਂਜੀ।
ਤੇ ਪੁੱਤ ਉਹਨਾਂ ਨਾਲ ਪਿਆਰ ਨਾਲ ਰਿਹਾ ਕਰੋ। ਕੋਈ ਨੀ, ਜੇ ਕੋਈ ਵਾਧਾ ਘਾਟਾ ਉਹਨਾਂ ਕੋਲ ਹੋ ਵੀ ਜਾਂਦਾ ਵਾ ਨਾ, ਤੁਸੀਂ ਵੱਡੇ ਹੋ।
ਆਹੋ।
ਤੇ ਕੋਈ ਗੱਲ ਨਹੀਂ।
ਹਾਂਜੀ, ਠੀਕ ਵਾ। ਹਾਂ, ਤੇ ਚਾਹ ਪਾਣੀ ਪੀਤਾ ਭੂਆ ਜੀ?
ਹਾਂ, ਇਦਾਂ ਨਹੀਂ ਕਰੀਦਾ। ਨਹੀਂ, ਚਾਹ ਗਈ ਆ ਦਲਜੀਤ ਬਣਾਉਣ, ਕੋਈ ਨਹੀਂ, ਬਹਿ ਜਾ ਸਗੋਂ ਤੂੰ ਵੀ ਪੀਵੀਂ ਕਿ।
ਅੱਛਾ ਅੱਛਾ।
ਹਾਂ, ਗਈ ਆ ਲੈਣ ਚਾਹ।
ਆਹ ਨਹੀਂ, ਮੈਂ ਤਾਂ ਸਗੋਂ ਹੁਣੇ ਬਣਾ ਕੇ ਪੀਤੀ ਸੀਗੀ।
ਅੱਛਾ ਅੱਛਾ।
ਹਾਂਜੀ, ਇਹ ਘਰ ਨਹੀਂ ਤੇ ਮੈਂ ਤਾਂ ਪਹਿਲਾਂ ਸੋਚਿਆ ਵੀ ਚੱਲ ਆ ਜਾਣਗੇ, ਤੇ ਫਿਰ ਫੋਨ ਕਰਕੇ ਪੁੱਛਿਆ, ਆਂਦੇ ਮੈਂ ਲੇਟ ਆਉਣਾ ਥੋੜਾ, ਤੇ ਫਿਰ ਮੈਂ ਘੁੱਟ ਬਣਾ ਕੇ ਪੀ ਲਈ, ਜੀ ਕਰਨ ਡਿਆ ਸੀਗਾ।
ਠੀਕ ਆ, ਠੀਕ। ਠੀਕ ਆ।
ਆਹੋ।
ਮੇਰਾ ਤੇ ਬੜਾ ਜਾ ਕੇ ਨਾ ਧਿਆਨ ਜਿਹਾ ਰਿਹਾ ਤੁਹਾਡੇ 'ਚ ਵੀ ਚਲੋ ਮੁੜ ਕੇ ਠੀਕ ਹੀ ਹੋਣ, ਠੀਕ ਰਹਿੰਦੇ ਹੋਣ, ਕੋਈ ਗੱਲ ਨਾ ਹੋਈ ਹੋਵੇ।
ਅੱਛਾ। ਹਾਂ ਹਾਂ।
ਤੇ ਚਲੋ ਕੋਈ ਨਹੀਂ, ਮਾਲਕ ਦੀ ਕਿਰਪਾ ਨਾਲ ਠੀਕ ਹੀ ਆ ਸਾਰਾ ਕੁਛ।
ਨਹੀਂ ਨਹੀਂ, ਸਭ ਵਧੀਆ ਵਾ, ਠੀਕ ਠਾਕ ਆ ਸਭ, ਹਾਂਜੀ।
ਹਾਂ, ਇਦਾਂ ਹੀ ਰਹੀ ਜਾਓ ਪੁੱਤ ਪਿਆਰ ਨਾਲ, ਕੋਈ ਗੱਲਬਾਤ ਨਾ ਕਰਿਓ।
ਹਾਂਜੀ। ਨਾ ਨਾ, ਪਿਆਰ ਤੇ ਬਹੁਤ ਜ਼ਿਆਦਾ ਵਾ ਤੇ।
ਤੇ ਮੈਂ ਉੱਥੇ ਚਲੀ ਤੇ ਜਾਣਾ, ਫਿਰ ਧਿਆਨ ਤੁਹਾਡੇ 'ਚ ਹੀ ਰਹਿਣਾ ਮੇਰਾ।
ਨਹੀਂ ਨਹੀਂ।
ਤੇ ਇਦਾਂ ਨਾ ਕਰਿਓ, ਪਿਆਰ ਨਾਲ ਰਿਹੋ, ਤੇਰੀ ਭੈਣ ਵਾ ਛੋਟੀ।
ਠੀਕ ਆ।
ਤੇ ਆ ਵੇਖ ਨਿੱਕਾ ਜਿਹਾ ਵਿਚਾਰਾ।